ਕੀ ਕਰਦੀ ਚੱਲ ਤੇ ਨਾਲ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਆਹੋ, ਸਹੀ ਗੱਲ ਆ। ਤੇ ਅੱਜ ਆਪਾਂ ਬਣਾਉਣੇ ਆ ਮਕਰੋਨੀ। ਸੋਚਿਆ ਅੱਜ ਮਕਰੋਨੀ ਬਣਾਉਣੇ ਆ ਖਾਣੇ ਦੇ ਵਿੱਚ।
ਹਾਂ।
ਜਸਪ੍ਰੀਤ ਉਧਰ ਸੂਟ ਕੱਟਦੀ ਪਈ ਆ, ਹਜੇ ਵੇਂਦੀ ਪਈ ਆ। ਵੀਡੀਓ ਬਣਾ ਰਹੀ ਮੈਂ ਤੇਰੀ। ਹੂੰ।
ਸੋਚ ਰਹੀ ਹਾਂ ਕਿੰਨਿਆਂ ਕੁ ਨੂੰ ਨਿਸ਼ਾਨੀਆਂ ਲਾਵਾਂ।
ਕਿੰਨਿਆਂ ਕੁ ਨੂੰ ਨਿਸ਼ਾਨੀਆਂ ਲਾਵਾਂ? ਜੀ ਨਹੀਂ ਕਰਦਾ।
ਹਾਂ, ਦੋ ਤਿੰਨ ਸੂਟ ਕੱਟ ਲਏ ਆ।
ਹੂੰ।
ਫਿਰ ਇਕੱਠੇ ਆਪਾਂ ਸਿਲਾਈ ਕਰਨ ਬਵਾਂਗੀਆਂ ਰਲ ਕੇ।
ਆਹੋ, ਇਕੱਠੇ ਸਿਲਾਈ ਕਰਨ ਬੈਠਾਂਗੇ। ਹੂੰ। ਇਹ ਵੀ ਉਹ ਆ, ਸੋਹਣਾ ਕੱਪੜਾ ਵੀ। ਇਹ ਇਹੋ ਜਿਹਾ ਹੁਣ ਨਹੀਂ ਆ ਰਿਹਾ।
ਹੁਣ ਨਹੀਂ ਆ ਰਿਹਾ।
ਹੁਣ ਨਹੀਂ ਆ ਰਿਹਾ, ਇਹ ਬੜੇ ਟਾਈਮ ਦਾ ਪਿਆ ਲੈ ਕੇ ਰੱਖਿਆ।
ਕਈ ਸੂਟ ਏਦਾਂ ਦੇ ਆ ਵੀ ਆਪਾਂ ਦਸ ਦਸ ਸੂਟ ਇੱਕੋ ਜਿਹੇ ਸਿਲਾਈ ਕਰਦੇ।
ਹੂੰ, ਫਿਰ ਆਏ ਆ ਨਾ, ਇੱਥੇ ਕਿਹੜਾ ਇੰਡੀਆ ਵਾਂਗੂ ਦੁਕਾਨਾਂ ਵੀ ਇੱਥੋਂ ਇਹਦੇ ਵੀ ਇਹਦੇ ਪਸੰਦ ਨਹੀਂ ਆਇਆ ਚਲੋ ਦੂਜੀ ਦੁਕਾਨ 'ਚ, ਇਹਦੇ ਨਹੀਂ ਪਸੰਦ ਆਇਆ ਚਲੋ ਦੂਜੀ ਦੁਕਾਨ 'ਚ।
ਪਰ ਇੰਡੀਆ ਨਹੀਂ ਐਵੇਂ ਆਉਂਦੇ ਸੂਟ। ਸਹੀ ਗੱਲ ਆ।
ਤੇ ਇੱਥੇ ਤੇ ਹੁਣ ਦੁਕਾਨਾਂ ਹੀ ਓਨੀਆਂ ਕਾ। ਤੇ ਪਰ ਇੰਨਾ ਵੀ ਜਿਹੜੀ ਇੱਥੋਂ ਦੀ ਕਾਟਨ ਆ ਨਾ, ਇਹਦੇ ਤੇ ਬੁਰ ਨਹੀਂ ਆਉਂਦੀ।
ਹੂੰ।
ਇਹ ਇੱਥੋਂ ਦੀ ਕਾਟਨ ਦੀ ਬੜੀ ਸਿਫਤ ਆ।
ਉੱਥੇ ਮੇਰੇ ਵਰਗੀ ਕਹਿ ਦਿੰਦੀ ਚਾਰ ਕੁ ਸੂਟ ਵੇਖ ਕੇ ਦੂਜੇ ਦਿਨ ਚਲੇ ਜਾ।
ਹੂੰ। ਵੈਸੇ ਪਤਾ ਨਹੀਂ, ਜਿਵੇਂ ਇੱਥੇ ਹੁਣ ਗਿੱਝੇ ਹੋਏ ਆ, ਆਦਤ ਬਣੀ ਆ, ਤੇ ਉੱਥੇ ਜਿੰਨਾ ਜ਼ਿਆਦਾ ਕੱਢ ਕੱਢ ਉਹ ਢੇਰ ਲਾ ਦਿੰਦੇ ਤੇ ਅੱਕ ਜਾਈਦਾ ਵੀ, ਕਨਫਿਊਜ਼ ਵੀ ਹੋ ਜਾਈਦਾ ਵੀ ਕਿਹੜਾ ਪਸੰਦ ਕਰੀਏ।
ਨਹੀਂ, ਇੱਥੇ ਐ ਹੁੰਦਾ ਵੀ ਇੱਕ ਹੀ ਦੁਕਾਨ ਇਹਦੇ ਚੋਂ ਸਿਲੈਕਟ ਕਰਨਾ ਹੀ ਪੈਣਾ।
ਹਾਂ।
ਇੱਥੇ ਇਹ ਪ੍ਰੋਬਲਮ ਆ। ਉੱਥੇ ਆਪਾਂ ਨੂੰ ਹੁੰਦਾ ਚੱਲ ਕਾਲੇ ਤੋਂ ਨਹੀਂ ਮਿਲਿਆ ਤਾਂ ਬਲਦੇਵ ਤੋਂ ਲੈ ਲੈਣੇ, ਬਲਦੇਵ ਤੋਂ ਨਹੀਂ ਮਿਲਿਆ ਤਾਂ ਜੱਜ ਤੋਂ ਲੈ ਲੈਣੇ।
ਹੂੰ। ਹੂੰ। ਹੂੰ।
ਉੱਥੇ ਆਪਣੇ ਮਨ 'ਚ ਇਹ ਕੀੜਾ ਏ।
ਪਰ ਪਤਾ ਨਹੀਂ ਕਿਉਂ ਆਪਦਾ ਸ਼ਹਿਰ ਜ਼ਿਆਦਾ ਵਧੀਆ ਲੱਗਦਾ ਹੁੰਦਾ ਹਨਾ।
ਮੈਨੂੰ ਤਾਂ ਕਿਤੇ ਪਾਸੇ ਜਾ ਕੇ ਕੱਪੜਾ ਹੀ ਨਹੀਂ ਪਸੰਦ ਆਉਂਦਾ।
ਹੂੰ।
ਮੱਲਾਂ ਵਾਲੇ ਤੇ ਮੈਨੂੰ ਬੜਾ ਪਸੰਦ।
ਮੱਲਾਂ ਵਾਲੇ ਤੋਂ ਜ਼ਿਆਦਾ ਪਸੰਦ ਆਉਂਦਾ।
ਹਾਂ, ਨਾਲੇ
ਆਪਦੇ ਸ਼ਹਿਰ ਦਾ ਭੇਤ ਹੁੰਦਾ ਨਾ।
ਨਾਲੇ ਪੇਕਿਆਂ ਦਾ ਵੀ ਉਹ ਤੇ ਸਹੁਰਿਆਂ ਦਾ ਵੀ ਉਹ।
ਹੂੰ, ਆਪਦੇ ਸ਼ਹਿ ਸ਼ਹਿਰ ਦਾ ਭੇਤ ਹੁੰਦਾ ਵਾ। ਤੇ ਚਲੋ ਫਿਰ ਹੁਣ ਮਜਬੂਰੀਆਂ ਹਨਾ, ਪਰ ਨਹੀਂ, ਕਾਟਨ ਬਹੁਤ ਵਧੀਆ ਹੁੰਦੀ ਇੱਥੋਂ ਦੀ ਜਿਹੜੀ ਹੁਣ।
ਪਰ ਨਹੀਂ, ਹੁਣ ਜਿਹੜੇ ਵੱਡਿਆਂ ਸ਼ਹਿਰਾਂ 'ਚ ਕੱਪੜਾ ਲੈਣ ਜਾਂਦੇ, ਉਹ ਆਪਣੇ ਮੱਲਾਂ ਵਾਲੇ ਦਾ ਜ਼ਿਆਦਾ ਪਸੰਦ ਕਰਦੇ ਆ।
ਹੂੰ।
ਵੱਡਿਆਂ ਸ਼ਹਿਰਾਂ ਵਿੱਚੋਂ ਲੈ ਲੈ ਕੇ ਅਗਲੇ ਕਹਿੰਦੇ ਇਹ ਮਹਿੰਗੇ ਆ। ਤੇ ਮੱਲਾਂ ਵਾਲੇ ਦਾ ਕੱਪੜਾ ਬਹੁਤ ਆ।
ਹੂੰ।
ਕਈ ਵਿੱਚ ਸਾਡੇ ਰਿਸ਼ਤੇਦਾਰ ਵੀ ਆ ਜਿਹੜੇ ਇੱਥੋਂ ਮੱਲਾਂ ਵਾਲੇ ਤੋਂ ਕੱਪੜਾ ਲੈ ਕੇ ਜਾਂਦੇ ਕੱਲਾ ਤੇ।
ਪਤਾ ਕੀ ਆ, ਇੱਕ ਇੱਥੇ ਸਸਤਾ ਵੀ ਆ ਹੋਰ ਸ਼ਹਿਰਾਂ ਨਾਲੋਂ।
ਵੱਡਿਆਂ ਵੱਡਿਆਂ ਸ਼ਹਿਰਾਂ 'ਚ ਅਗਲੇ ਭੱਜ ਭੱਜ ਕੇ ਵੇਖਦੇ ਆ, ਮੁੜ ਕੇ ਇੱਥੇ ਆਉਂਦੇ।
ਹੂੰ। ਹੂੰ, ਜਿੰਨੇ ਵੱਡੇ ਸ਼ਹਿਰ ਓਨਾ ਮਹਿੰਗਾ ਵੀ ਆ।
ਹਾਂ, ਤੇ ਪਹਿਲਾਂ ਕਹਿੰਦੇ ਤੁਹਾਡੇ ਮੱਲਾਂ ਵਾਲੇ ਕੋਈ ਕੱਪੜਾ ਥੋੜ੍ਹੀ ਆ, ਤੁਹਾਡਾ ਮੱਲਾਂ ਵਾਲਾ ਕਾਹਦਾ?
ਹੂੰ।
ਤੇ ਅਸੀਂ ਕਹਿੰਦੇ ਹੁੰਦੇ ਹੁਣ ਸਾਡੇ ਮੱਲਾਂ ਵਾਲੇ ਹੀ ਆਉਂਦੇ ਆ।
ਹੂੰ, ਇਹ ਤਾਂ ਹੈਗਾ ਹੀ ਆ। ਨਾਲੇ ਆਪਦੇ ਸ਼ਹਿਰ ਦਾ ਭੇਤ ਹੁੰਦਾ ਨਾ। ਤੇ ਬਾਕੀ ਚਲੋ ਜਿੱਥੇ ਕਿਸੇ ਦਾ ਮਨ ਕਰਦਾ ਲੈਣ ਨੂੰ ਕੱਪੜਾ ਤੇ ਵਧੀਆ।
ਸਹੀ ਗੱਲ ਆ।
ਬਾਕੀ ਸਾਡੇ ਬਈ ਗਰਮੀ ਹੋਈ ਵੀ ਬਹੁਤ ਜ਼ਿਆਦਾ, ਤੁਹਾਨੂੰ ਦਿਖਾਉਣੇ ਬਾਹਰ ਦਾ ਮੌਸਮ। ਦੇਖੋ ਬਾਹਰ ਦਾ ਮੌਸਮ, ਬੱਦਲ ਵੀ ਬਹੁਤ ਹੋਇਆ ਵਿਆ ਤੇ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ। ਗਰਮੀ ਬਹੁਤ ਜ਼ਿਆਦਾ। ਅੱਜ ਸਵੇਰੇ ਮੈਂ ਵਿਰਾਜ ਨੂੰ ਲੈ ਕੇ ਗਈ ਤੇ ਬਹੁਤ ਜ਼ਿਆਦਾ ਗਰਮੀ। ਅਸੀਂ ਛੇਤੀ ਛੇਤੀ ਫਿਰ ਭੱਜਿਆ ਏ ਘਰ ਨੂੰ। ਧੁੱਪ ਬਹੁਤ ਜ਼ਿਆਦਾ ਤਿੱਖੀ ਆ। ਥੱਲੇ ਬੜੇ ਨਵੇਂ ਬੂਟੇ ਹੋਰ ਲਾ ਰਹੇ ਜਾਂ ਆਈ ਹੋਈ ਗੱਡੀ।
ਨਵੇਂ ਬੂਟਿਆਂ ਦੀ। ਇੱਧਰ ਵੇਖੋ ਅਜਵਾਇਣ, ਆਪਾਂ ਕਿਸੇ ਦਿਨ ਅਜਵਾਇਣ ਤੇ ਵੀਡੀਓ ਬਣਾਵਾਂਗੇ, ਪਾਵਾਂਗੇ ਬਲੌਗ ਬਣਾ ਕੇ ਅਜਵਾਇਣ ਦੇ ਕੀ ਕੀ ਫਾਇਦੇ ਆ। ਤੇ ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅੱਗੇ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਕੱਲਾ ਕੋਈ ਨਹੀਂ ਵੱਡਾ ਤੇ ਇੱਕ ਦੂਸਰੇ ਦੇ ਨਾਲ ਹੀ ਆ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਚਲੋ ਹੁਣ ਆਪਾਂ ਬਣਾਉਣੇ ਆ ਮਕਰੋਨੀ। ਹਾਂਜੀ, ਆਹ ਆਪਾਂ ਲਈਆਂ ਸਬਜ਼ੀਆਂ ਬਰੋਕਲੀ ਤੇ ਸ਼ਿਮਲਾ ਮਿਰਚ ਕਲਰਫੁੱਲ ਜਿਹੜੀ ਰੈੱਡ, ਯੈਲੋ ਤੇ ਗ੍ਰੀਨ, ਤੇ ਇੱਕ ਪਾਵਾਂਗੇ ਆਪਾਂ ਆਲੂ ਕੱਟ ਕੇ, ਬੰਦ ਗੋਭੀ, ਤੇ ਇਹ ਹੈਗੇ ਆ ਮਟਰ, ਮੱਕੀ ਤੇ ਗਾਜਰਾਂ। ਇੱਧਰ ਆਪਾਂ ਇੱਕ ਪਿਆਜ਼ ਵੀ ਕੱਟਿਆ ਛਿੱਲਿਆ ਹੋਇਆ। ਆਹ ਲਈ ਆਪਾਂ ਮਕਰੋਨੀ, ਬਹੁਤ ਜ਼ਿਆਦਾ ਟੇਸਟੀ ਬਣਦੀ ਆ ਇਹ। ਇੱਧਰ ਪਾਣੀ ਉਬਾਲ ਹੋਣ ਵਾਸਤੇ ਰੱਖਿਆ ਹੋਇਆ ਸੀ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾ ਦਈਏ ਤੇਲ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਉਂਦੇ ਹਾਂ, ਕਿਉਂਕਿ ਫਿਰ ਨਾ ਜੁੜਨਗੀਆਂ ਨਹੀਂ ਮਕਰੋਨੀ, ਆਪਸ ਵਿੱਚ ਜੁੜੂਗੀ ਨਹੀਂ ਸਾਰੇ। ਪੂਰਾ ਇੱਕ ਪੈਕਟ ਪਾਤਾ ਤਾਂ ਕਿ ਸਾਰਿਆਂ ਨੂੰ ਫਿਰ ਮਿਲ ਵੀ ਜਾਵੇ। ਆ ਬੋਇਲ ਹੋਣ ਵਾਸਤੇ ਆਪਾਂ ਰੱਖਤਾ ਇਹਨੂੰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ, ਕਦੇ ਕਦੇ ਖਾ ਲੈਣਾ ਚਾਹੀਦਾ ਬਦਲਮਾ। ਇੱਧਰ ਆਪਾਂ ਰੱਖ ਲਿਆ ਤੇਲ ਕੜਾਹੀ 'ਚ, ਚਲਾ ਲਈਏ। ਹੁਣ ਚਿਰ ਆਪਾਂ ਸਾਰੀਆਂ ਸਬਜ਼ੀਆਂ ਨੂੰ ਬਣਾਉਣੇ ਆ। ਚ ਆਪਾਂ ਪਾ ਦਾਂਗੇ ਜੀਰਾ। ਤੇਲ ਪਹਿਲਾਂ ਵੀ ਗਰਮ ਹੋਇਆ ਹੋਇਆ ਸੀ ਤੇ ਮੈਂ ਨਾ ਬੰਦ ਕਰਤਾ। ਫਿਰ ਜਦੋਂ ਆਪਾਂ ਜੀਰਾ ਪਾਉਣੇ, ਇੱਕਦਮ ਉਹ ਤੜਕ ਤੜਕ ਕਰਕੇ ਸਾਰਾ ਬਾਹਰ ਨਿਕਲਦਾ। ਹੁਣ ਆਪਾਂ ਸਾਰੀਆਂ ਸਬਜ਼ੀਆਂ ਪਾ ਦਈਏ। ਮੈਨੂੰ ਨਾ ਇਹਨਾਂ ਦੇ ਕਲਰ ਬੜੇ ਸੋਹਣੇ ਲੱਗਦੇ ਸਾਰੇ, ਯੈਲੋ, ਗ੍ਰੀਨ, ਰੈੱਡ। ਆ ਲਟਕਣ ਤਾਂ ਇੱਥੇ ਸਿੱਟੇ ਪਏ, ਵਿਰਾਜ ਸਿੱਟ ਕੇ ਗਿਆ ਹੋਣਾ।
ਹੂੰ, ਉਹ ਵੀ ਰਾਜ ਸੁੱਟ ਕੇ ਗਿਆ।
ਮੈਂ ਕਿਹਾ ਇਹ ਅੱਡ ਹੀ ਟਿੱਲਰ ਬਣਿਆ ਰਹਿੰਦਾ।
ਇਹ ਲਈ ਫਿਰਦਾ ਸੀ ਨਾ।
ਇੱਥੇ ਭੀੜੇ ਥਾਵਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ ਤੇ ਨਾਲ ਦੀ ਨਾਲ ਹੀ ਸਾਰਾ ਸਮਾਨ ਸਮੇਟਣਾ ਪੈਂਦਾ। ਜਿੰਨਾ ਵੀ ਆਪਾਂ ਕੱਢਦੇ ਹਾਂ ਡਰੋਆਂ ਦੇ ਵਿੱਚੋਂ, ਨਾਲ ਨਾਲ ਹੀ ਸਾਰਾ ਸਮੇਟਣਾ ਪੈਂਦਾ।
ਬੰਦ ਗੋਭੀ, ਇਹਨਾਂ ਨੂੰ ਪਹਿਲਾਂ ਗਰਮ ਪਾਣੀ 'ਚ, ਬੰਦ ਗੋਭੀ ਨੂੰ ਵੀ, ਬਰੋਕਲੀ ਨੂੰ ਵੀ, ਸਾਰੇ ਨੂੰ ਇੱਕ ਵਾਰ ਗਰਮ ਪਾਣੀ 'ਚ ਪਹਿਲਾਂ ਭਿਉਂ ਕੇ ਰੱਖਤਾ ਸੀ, ਕਿਉਂਕਿ ਜਿਹੜਾ ਵੀ ਕੋਈ ਮੱਛਰ ਮੱਖੀ ਕੋਈ ਕੀੜਾ ਮਕੌੜਾ ਮਰ ਜਾਂਦਾ। ਹਰੀਆਂ ਸਬਜ਼ੀਆਂ ਤਾਂ ਬਹੁਤ ਵਧੀਆ, ਜਿੰਨੀਆਂ ਵੀ ਹੋ ਸਕਣ ਖਾਣੀਆਂ ਚਾਹੀਦੀਆਂ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਰਲਾ ਦਈਏ, ਪਾ ਦਈਏ ਲੂਣ ਮਿਰਚ ਆਪਦੇ ਸਵਾਦ ਅਨੁਸਾਰ, ਕੋਈ ਜ਼ਿਆਦਾ ਖਾਂਦਾ ਕੋਈ ਥੋੜ੍ਹਾ ਖਾਂਦਾ। ਵੈਸੇ ਮਕਰੋਨੀ ਜਿਹੜੀ ਹੈ ਥੋੜ੍ਹੀ ਕਰਾਰੀ ਸਵਾਦ ਲੱਗਦੀ ਹੈ। ਇਹ ਚਮਚਾ ਛੋਟਾ ਹੈ, ਆਪਾਂ ਇਸ ਕਰਕੇ ਥੋੜ੍ਹਾ ਜ਼ਿਆਦਾ ਪਾ ਰਹੇ, ਲਾਲ ਮਿਰਚ ਪਾਵਾਂਗੇ। ਇੱਕ ਹਿਸਾਬ ਦੀ ਜਿਵੇਂ ਆਪਾਂ ਸਬਜ਼ੀ ਬਣਾਉਂਦੇ ਤਕਰੀਬਨ ਸੇਮ ਹੀ ਆ, ਪਰ ਬਸ ਇੰਨਾ ਕਿ ਇਹ ਮਕਰੋਨੀ ਆ। ਇਹ ਹੈਗਾ ਆਪਣਾ ਘਰ ਦਾ ਪੀਸਿਆ ਹੋਇਆ ਮਸਾਲਾ, ਜਿਹੜਾ ਕਿ ਨਿਰਾ ਧਨੀਆ ਪੀਹ ਕੇ ਰੱਖਿਆ ਹੋਇਆ। ਕੀ ਬਣਾਵੇ ਬੰਦਾ ਰੋਜ਼, ਬੀਬੀਆਂ ਨੂੰ ਤਾਂ ਬਣਾਉਣ ਦੀ ਵੀ ਟੈਨਸ਼ਨ ਰਹਿੰਦੀ ਹੈ। ਸਵੇਰੇ ਖਾ ਲਿਆ ਦੁਪਹਿਰ ਦਾ ਫਿਕਰ, ਦੁਪਹਿਰੇ ਖਾ ਲਿਆ ਸ਼ਾਮਾਂ ਦਾ ਫਿਕਰ।
ਫਿਰ ਮੈਨੂੰ ਤਾਂ ਰਾਤ ਨੂੰ ਵੀ ਫਿਕਰ ਪੈ ਜਾਂਦਾ।
ਜਸਪ੍ਰੀਤ ਨੂੰ ਰਾਤ ਨੂੰ ਫਿਕਰ ਪੈ ਜਾਂਦਾ। ਹੁਣ ਸਾਰੇ ਨੂੰ ਰਲਾ ਦਈਏ। ਇਹਨੂੰ ਖੁੱਲੀ ਰਿੰਨਾਂਗੇ, ਕਿਉਂਕਿ ਬੰਦ ਗੋਭੀ ਜਦੋਂ ਨੂਣ ਪਾ ਦਈਏ ਨਾ ਪਾਣੀ ਛੱਡ ਦਿੰਦੀ ਆ, ਤੇ ਖੁੱਲੀ ਰਿੰਨਾਂਗੇ ਇਹਨੂੰ ਆਪਾਂ। ਇੱਧਰ ਆਪਾਂ ਮਕਰੋਨੀ ਚੈੱਕ ਕਰ ਲੈਂਦੇ ਹਾਂ, ਕਾਫੀ ਫੁੱਲ ਗਈ ਹੈ। ਹਾਂਜੀ, ਬਸ ਥੋੜਾ ਜਿਹਾ ਸੇਕ ਹੋਰ ਲਵਾਉਣਾ ਇਹਨੂੰ। ਇੱਧਰ ਬਣ ਰਹੀਆਂ ਸਬਜ਼ੀਆਂ, ਦੇਖੋ ਪਾਣੀ ਛੱਡਿਆ ਕਿੰਨਾ ਗੋਭੀ ਨੇ ਨੂਣ ਪਾਏ ਤੋਂ। ਹੁਣ ਆਪਾਂ ਸਾਰਾ ਪਾਣੀ ਖਤਮ ਕਰਾਂਗੇ ਇਹਦਾ। ਨਾਲ ਹੁੰਦੇ ਥੋੜੀ ਜਿਹੀ ਮੇਥੀ ਪਾ ਦਾਂਗੇ। ਬਣ ਗਈ ਹੈ ਜੀ। ਨਿਚੋੜ ਲਈਏ।
ਭਾਫ ਠੰਡਾ ਪਾਣੀ ਛੱਡਾਂਗੇ ਉੱਤੇ। ਠੰਡੇ ਪਾਣੀ ਦੇ ਨਾਲ ਇਹ ਨਾ ਇਕੱਠੀਆਂ ਨਹੀਂ ਹੋਣਗੀਆਂ, ਕੱਲੀਆਂ ਕੱਲੀਆਂ ਰਹਿਣਗੀਆਂ। ਚਲੋ, ਪਾਣੀ ਨੁੱਚੜ ਜੇ ਫਿਰ ਪਾਉਣੇ।
ਵੈਜ ਰਿੱਝ ਕੇ ਥੋੜੀ ਜਿਹੀ ਹੋਈ ਹੋ ਗਈ।
ਹੂੰ, ਸਬਜ਼ੀਆਂ ਨਾ ਫਿਰ ਇਹ ਸਾਰੀਆਂ ਬਾਕੀ ਕੱਲੀ ਕੱਲੀ ਪਈ ਆ ਨਾ।
ਹਮ, ਕਿੰਨੀ ਸੋਹਣੀ ਲੱਗ ਰਹੀ ਆ।
ਹੂੰ, ਪਾਣੀ ਸਾਰਾ ਖਤਮ ਹੋ ਗਿਆ।
ਵਿਰਾਜ ਜਦੋਂ ਉੱਠ ਗਿਆ, ਉਹਨੇ ਉੱਠ ਕੇ ਰਸੋਈ ਵੱਲ ਆਉਣਾ, ਅੱਡੀਆਂ ਚੁੱਕ ਚੁੱਕ ਵੇਖੂਗਾ।
ਆਹੋ, ਅੱਡੀਆਂ ਚੱਕ ਚੱਕ ਵੇਖਦਾ ਹੁੰਦਾ ਵੀ ਕੀ ਬਣਦਾ ਵਾ, ਜਿਵੇਂ ਵੱਡਾ ਪਿਛਲੇ ਜਨਮ 'ਚ ਕੁੱਕ ਸੀਗਾ।
ਹਮ,
ਉਹਨੂੰ ਆਏਂ ਆ ਵੀ ਮੈਂ ਪੂਰਾ ਜ਼ੋਰ ਲਾਉਂਦਾ ਆਪਦਾ ਵੀ ਮੇਰੇ ਹੱਥ 'ਚ ਚੀਜ਼ ਆਵੇ।
ਹਾਂ।
ਹੁਣ ਤਾਂ ਜੀ ਕਰਦਾ ਹੁਣੇ ਪਲੇਟਾਂ 'ਚ ਪਾ ਕੇ ਖਾ ਲਈਏ, ਹਨਾ।
ਹਮ।
ਬਸ ਬਣ ਗਈ, ਹੁਣ ਤਾਂ ਬੰਦ ਹੀ ਕਰਨੀ ਆ।
ਵੈਜ ਕੱਢ ਕੱਢ ਕੇ ਥੋੜੀ ਜਿਹੀ ਧੋ ਕੇ ਵਿਰਾਜ ਨੂੰ ਖਵਾਵਾਂਗੇ ਆਪਾਂ।
ਹੂੰ, ਉਧਰ ਵਿਰਾਜ ਨੇ ਵੀ ਅਲਾਰਮ ਦੇਤਾ।
ਜਦੋਂ ਆਖੀਦਾ ਨਾ ਉਹ ਪਹਿਲਾਂ ਪਹਿਲਾਂ ਖਾਣਾ ਖਾ ਲਈਏ, ਉਦੋਂ ਹੀ ਉੱਠ ਕੇ ਬਹਿ ਜਾਂਦਾ।
ਹੂੰ, ਆਹ ਉਹਦੇ ਬਹਿ ਜੂਗਾ।
ਹਮ।
ਦੇਖੋ ਕਿੰਨੀ ਸੋਹਣੀ ਬਣੀ ਆ। ਤੁਸੀਂ ਵੀ ਬਣਾਇਓ ਜ਼ਰੂਰ, ਸਾਰੇ ਖਾਇਓ, ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ।
ਉਹ ਇੱਕ ਘੰਟਾ ਵੀ ਨਹੀਂ ਕੱਢਦਾ ਜਿਹੜਾ ਮੰਮਾ ਲੈ ਕੇ ਆਈ।
ਚੱਲ ਕੋਈ ਨਾ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।